ਤੇ ਲੋ ਜੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਛੱਤੀ ਤੀਹ ਦੀਆਂ। ਲੋ ਜੀ, ਤੇ ਲੋ ਜੀ ਮਿੱਤਰੋ, ਰੋਪੜ ਵੀ ਪਹੁੰਚ ਗਿਆ ਬਾਈ ਟਰੈਕਟਰ ਸਵਰਾਜ ਪ੍ਰੋਟੈਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਆਪਣੇ ਕੋਲ ਇੱਕ ਟਰੈਕਟਰ ਸੀਗਾ ਜੀ ਹਾਲੈਂਡ ਛੱਤੀ ਤੀਹ, ਤਕਰੀਬਨ ਹੋ ਗਏ ਹਫ਼ਤਾ ਕੁ ਪਹਿਲਾਂ ਟਰੈਕਟਰ ਦਾ ਆਪਾਂ ਨੇ ਬਲੌਗ ਪਾਇਆ ਸੀ। ਤੇ ਕਈ ਸਾਡੇ ਸਾਡੇ ਵੀਰ ਟਰੈਕਟਰ ਦੇਖਣਾ, ਚਲੋ ਆਪਣਾ ਸੌਦਾ ਹੋ ਗਿਆ ਸੀਗਾ ਟਰੈਕਟਰ ਦਾ। ਤੇ ਮਾਮਾ ਜੀ ਨੂੰ ਮਿਲੋ। ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਗੇ, ਹੋ ਠੀਕ ਹੋ ਗਏ?
ਹੋਰ ਠੀਕ ਹੈ ਜੀ?
ਹਾਂ ਠੀਕ ਹੈ ਫਿਰ।
ਹਾਂਜੀ ਹਾਂਜੀ।
ਹਾਂ ਵਧੀਆ।
ਤੇ ਟਰੈਕਟਰ ਆਪਾਂ ਨੇ ਬਾਈ ਦਿੱਤਾ ਇੱਧਰ ਨੂਰਪੁਰ ਏਰੀਏ ਦੇ ਵਿੱਚ, ਤੇ ਵੀਰ ਨੇ ਆਏ ਹੋਏ ਟਰੈਕਟਰ ਲੈਣ।
ਬਾਈ ਨੂੰ ਪਹਿਲਾਂ ਵੀ ਟਿਕਟ ਲੱਗੀ ਸੀਗੀ ਮੇਰੇ ਖਿਆਲ ਚ ਆਪਾਂ ਤੋਂ।
ਅੱਛਾ ਜੀ,
ਹਾਂ, ਤੇ ਦੁਬਾਰਾ ਬਾਈ ਦਾ ਮੂਡ ਬਣ ਗਿਆ, ਵਿਸ਼ਵਾਸ ਕਰਿਆ ਕਿ ਵੀਰ ਬਾਹਰ ਹੈ ਮੇਰੇ ਖਿਆਲ ਚ। ਭਰਾ ਜੀ ਆਪਣੇ
ਠੀਕ ਹੈ ਜੀ। ਆਜੋ ਵੀਰੇ ਇੱਧਰ ਨੂੰ ਆਜੋ ਮਾੜਾ ਜਿਹਾ,
ਹਾਂਜੀ ਹਾਂਜੀ।
ਇੱਧਰ ਆ ਜਾਓ, ਤੁਹਾਡੇ ਵੀਰ ਨੇ,
ਆਜੋ ਆਜੋ।
ਹਾਂਜੀ ਜੀ, ਭਰਾ ਜੀ ਸਾਡਾ।
ਅੱਛਾ, ਉਹਨਾਂ ਨੇ ਸਪੈਸ਼ਲ ਕਿਹਾ ਮਤਲਬ ਵੀ ਟਿਕਟ ਲਿਓ ਉੱਥੋਂ, ਉਹਨਾਂ ਦੀ ਜੋ ਗੱਲਬਾਤ ਹੋਈ ਕਿਵੇਂ।
ਓਕੇ ਜੀ, ਠੀਕ ਹੈ ਜੀ। ਕਿਹੜਾ ਪਿੰਡ ਆ ਵੀਰ ਇਹਨਾਂ ਦਾ ਜੀ?
ਆਪਣਾ ਟ- ਬੈਂਸਾ ਟੱਪਰੀਆਂ ਜੀ।
ਅੱਛਾ, ਬੈਂਸਾ ਟੱਪਰੀਆਂ, ਠੀਕ ਹੈ ਜੀ।
ਹਾਂਜੀ ਹਾਂਜੀ।
ਸੌਦਾ ਮੇਰੇ ਖਿਆਲ ਚ ਆਪਣਾ ਦੂਜੇ ਦਿਨ ਹੋ ਗਿਆ ਸੀਗਾ।
ਹਾਂਜੀ ਹਾਂਜੀ,
ਹਾਂਜੀ, ਜਿੱਦਣੇ ਹੋ ਗਏ ਜੀ।
ਹਾਂ ਚਲੋ, ਹੋਰ ਕਈ ਵੀਰ ਆਏ, ਵੀਰ ਨੂੰ ਖਾਲੀ ਜਾਣਾ ਪਏਗਾ। ਚਲੋ ਕੋਈ ਗੱਲ ਨਹੀਂ, ਇੱਕ ਚੀਜ਼ ਨੇ ਇੱਕੋ ਜਗ੍ਹਾ ਜਾਣਾ ਹੁੰਦਾ, ਜਿਹਦਾ ਚੀਜ਼ ਨਾਲ ਲੈਣਾ ਦੇਣਾ ਜਾਂ ਲੈਣਾ,
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਉਹ ਮਹਾਰਾਜ ਵੱਲੋਂ ਹੀ ਲਿਖਿਆ ਹੁੰਦਾ ਸਾਰਾ ਕੁਝ।
ਠੀਕ ਹੈ ਜੀ। ਤੇ ਵੀਰ ਇਟਲੀ 'ਚ ਆ ਜੀ?
ਹਾਂਜੀ, ਇਟਲੀ ਹੈ ਜੀ।
ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਨਾ?
ਆਹ ਹੋ ਗਈ ਪੰਦਰਾਂ ਸਾਲ ਹੋ ਗਏ ਜੀ।
ਅੱਛਾ ਜੀ,
ਹਾਂਜੀ
ਅੱਛਾ, ਵੱਡੇ ਸੋਤੋਂ।
ਪੁਰਾਣੇ ਗਏ ਵੇ ਨੇ ਜੀ।
ਹਾਂਜੀ ਹਾਂਜੀ, ਪੁਰਾਣੇ ਹੋਏ ਪਹਿਲਾਂ ਦੇ।
ਚਲੋ ਧੰਨਵਾਦ ਇਟਲੀ ਵੀਰ ਦਾ ਬਹੁਤ, ਤਾਂ ਵੀਰ ਨੇ ਵਿਸ਼ਵਾਸ ਕੀਤਾ, ਮਾਣ ਕੀਤਾ।
ਹਾਂਜੀ।
ਬਾਕੀ ਬਾਈ ਜੋ ਵੀ ਸਾਰੀ ਗੱਲਬਾਤ ਹੀ ਵੀਰ ਤੁਹਾਨੂੰ ਦੱਸ ਕੇ ਦਿੱਤੀ ਟਰੈਕਟਰ ਦੀ। ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ, ਦੱਸ ਕੇ ਦਿੱਤੀ ਜੀ।
ਥੋੜ੍ਹਾ ਬਹੁਤਾ ਇੱਕ ਦੋ ਸੀਗੇ ਕੰਮਕਾਰ ਜੋ ਵੀ ਆਪਾਂ ਨੇ ਦਿੱਤੇ, ਸਾਰਾ ਕੁਝ ਓਕੇ ਕਰਵਾ ਕੇ, ਥੋੜ੍ਹਾ ਜਿਹਾ ਲਿਫਟ 'ਚ ਸੀਗੀ, ਉਹ ਵੀ ਆਪਾਂ ਨੇ ਬਾਈ ਇਹਨਾਂ ਨੂੰ ਉੱਦਣ ਕਹਿ ਕੇ।
ਹਾਂਜੀ।
ਪਰ ਦੱਸਤਾ ਤਾਂ ਆਪਾਂ ਨੇ ਪਹਿਲਾਂ ਹੀ ਵੀ ਲਿਫਟ 'ਚ ਪ੍ਰੋਬਲਮ ਹੈ, ਨਹੀਂ ਸ਼ਾਇਦ ਸਾਨੂੰ ਵੀ ਨਾ ਪਤਾ ਲੱਗਦਾ, ਉੱਥੋਂ ਸੁਪਰ ਸੀਡਰ ਲੈ ਕੇ ਆਉਣਾ ਤਾਂ ਉਹ ਲਿਫਟ
ਹਾਂਜੀ ਹਾਂਜੀ ਹਾਂਜੀ,
ਸਹੀ ਹੈ ਜੀ।
ਚੱਕੀ ਨਹੀਂ ਜ਼ਿਆਦਾ ਉੱਥੇ। ਫਿਰ ਸਾਡਾ ਮਨ ਹੀ ਮੰਨਿਆ ਵੀ ਆਪਾਂ ਸਾਨੂੰ ਪਤਾ ਹੋਵੇ ਲਿਫਟ ਨਹੀਂ ਚੱਕਦਾ, ਆਪਾਂ ਤੁਹਾਨੂੰ ਨਾ ਦੱਸੀਏ।
ਸਹੀ ਹੈ ਜੀ।
ਚਲੋ ਖਰਚਾ ਤਾਂ ਹੋ ਗਿਆ ਹੋਣਾ ਹੀ ਤਾਂ, ਚਲੋ ਜਿਹੜੀ ਮਨ ਨੂੰ ਸ਼ਾਂਤੀ ਹੈ ਵੀ ਜੋ ਦਿੱਤਾ ਦੱਸ ਕੇ ਦਿੱਤਾ। ਹੁਣ ਫਿੱਟ ਆ ਸਾਰੀ ਕਹਾਣੀ, ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਫਿੱਟ ਹੈ ਜੀ।
ਜਮਾਂ ਸਹੀ ਹੈ।
ਆ ਜਾ ਵੀਰੇ ਇੱਧਰ ਨੂੰ ਆ ਜਾ ਮਾੜਾ ਜਿਹਾ, ਦੇ ਦੀ ਚਾਬੀ ਉਹਨਾਂ ਨੂੰ।
ਆਜੋ,
ਉਹ ਵੀਰੇ ਠੀਕ ਹੈ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਠੀਕ ਹੈ ਜੀ।
ਮੁਬਾਰਕਾਂ ਛੋਟੇ ਵੀਰੇ, ਬਹੁਤ ਬਹੁਤ ਵਾਹਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ।
ਮੁਬਾਰਕ ਹੈ ਜੀ ਤੁਹਾਨੂੰ। ਠੀਕ ਹੈ।
ਇੱਧਰ ਨੂੰ ਆ ਜਾ ਮਾੜਾ ਅੱਗੇ ਨੂੰ ਬਾਈ ਨੂੰ। ਲੋ ਜੀ ਵੀਰੇ, ਟਰੈਕਟਰ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀਗਾ, ਬਾਰਾਂ ਮਾਡਲ ਸੀਗਾ ਜੀ ਇਹ ਹਾਲੈਂਡ ਛੱਤੀ ਤੀਹ। ਠੀਕ ਹੈ ਜੀ। ਤੇ ਬਾਕੀ ਬਾਈ ਇਹਨਾਂ ਨੇ ਆਪਣੀ ਪੂਰੀ ਤਸੱਲੀ ਆ। ਤੇ ਨੂਰਪੁਰ ਏਰੀਏ ਦੇ ਵਿੱਚ ਚੱਲਿਆ ਬਾਈ ਟਰੈਕਟਰ ਆਪਣਾ ਇਹ। ਠੀਕ ਹੈ ਜੀ। ਟਾਇਰ ਟੂਰ ਤਾਂ ਬਾਈ ਤਕਰੀਬਨ ਟਰੈਕਟਰ ਦੇ ਪੂਰੇ ਵਧੀਆ ਹੀ ਪਏ ਆ, ਛਤਰੀ ਛੁਤਰੀ ਲੱਗੀ ਵੀ ਹੈ ਜੀ। ਤੇ ਬਾਕੀ ਵੀਰੇ ਠੀਕ ਆ, ਧੰਨਵਾਦ ਤੁਹਾਡਾ ਜੀ। ਓਕੇ ਓਕੇ ਭਰਾ। ਆ ਵੀ ਆਏ ਹੋਏ ਨੇ ਵੀਰ ਸਾਡਾ, ਇਹ ਵੀ ਵੀਰ ਆਪਣੇ ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ ਆਪਣੇ ਨਾਲ YouTube ਤੇ। ਵੀਰ ਦਾ ਪਿੰਡ ਵੀ ਆ ਬੈਂਸਾ ਹੀ ਆ? ਓਕੇ ਠੀਕ ਆ ਵੀਰੇ, ਚਲੋ ਠੀਕ ਆ ਵੀਰੇ, ਤੁਹਾਡਾ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਵੀਰੇ। ਓਕੇ ਭਰਾ, ਓਕੇ ਠੀਕ ਹੈ ਜੀ।
ਬਾਕੀ ਬਾਈ ਦੋ ਤਿੰਨ ਸਾਡੇ ਮੇਰੇ ਬਹੁਤ ਖਾਸ ਵੀਰ ਹੈ ਟਰੈਕਟਰ ਨੂੰ ਦੇਖਣ ਆਏ ਤੇ ਬਾਈ ਟਰੈਕਟਰ ਲੈਣ ਵਾਸਤੇ। ਚਲੋ ਬਾਈ ਇਹਨਾਂ ਨਾਲ ਆਪਣੀ ਪਹਿਲਾਂ ਹੋ ਗਈ ਸੀ ਥੋੜ੍ਹੀ ਗੱਲਬਾਤ, ਠੀਕ ਹੈ ਜੀ। ਸੋ ਮੇਰਾ ਵੀਰ ਕੋਈ ਵੀ ਉਹ ਨਾ ਕਰਿਓ, ਕੋਈ ਹੋਰ ਆਪਣੇ ਕੋਲ ਆਇਆ ਚੰਗਾ ਟਰੈਕਟਰ ਤਾਂ ਆਪਾਂ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਅਤੇ ਆਪਣੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਟਰੈਕਟਰ ਵਧੀਆ ਲਈਏ। ਚਲੋ ਬਾਕੀ ਮਾੜਾ ਮੋਟਾ ਕਈ ਵਾਰ ਚੀਜ਼ ਬਾਈ ਪੁਰਾਣੀ ਸਰਾਣੀ 'ਚ ਕੋਈ ਗੱਲਬਾਤ ਹੁੰਦੀ ਆ, ਆਪਾਂ ਵੀ ਆਪਣੀ ਤਸੱਲੀ ਕਰਕੇ ਲੈਂਦੇ ਹਾਂ। ਆਪਾਂ ਗਾਹਕ ਨੂੰ ਵੀ ਇਹੀ ਗੱਲ ਕਹਿੰਦੇ ਆ ਵੀ ਆਪਣੀ ਤਸੱਲੀ ਕਰਕੇ ਲਓ ਬਾਈ ਟਰੈਕਟਰ ਕੋਈ ਵੀ ਲੈਣਾ, ਠੀਕ ਹੈ ਜੀ। ਅਤੇ ਬਾਕੀ ਚਲੋ ਬਾਈ ਇਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਟਰੈਕਟਰ ਵੀ ਆਪਾਂ ਨੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਦਿੱਤਾ ਬਾਈ ਇਹਨਾਂ ਨੂੰ ਬਾਈ, ਠੀਕ ਹੈ ਜੀ। ਅਤੇ ਰਿਮ ਸੀਗੇ ਮੁਰਲੇ ਵੀ ਆਪਾਂ ਨੇ ਵੀਡੀਓ ਦੇ ਵਿੱਚ ਪਹਿਲਾਂ ਦੱਸ ਕੇ ਦਿੱਤਾ ਵੀ ਬਾਈ ਮੁਰਲੇ ਰਿਮਾਂ ਨੂੰ ਰੰਗ ਵੱਜਿਆ ਹੋਇਆ। ਤੇ ਲੋ ਜੀ ਬਾਈ ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਛੱਤੀ ਤੀਹ ਦੀਆਂ। ਲੋ ਜੀ। ਤੇ ਲੋ ਜੀ ਮਿੱਤਰੋ, ਰੋਪੜ ਵੀ ਪਹੁੰਚ ਗਿਆ ਬਾਈ ਟਰੈਕਟਰ ਸਵਰਾਜ ਪ੍ਰੋਟੈਕ। ਕਈ ਦਿਨ ਦੀ ਬਾਈ ਵੀਡੀਓ ਦੇਖਦੇ ਤੇ ਤੁਸੀਂ ਚੈਨਲਾਂ ਤੇ ਵੀ ਟਰੈਕਟਰ ਨਵਾਂ ਆਇਆ ਸਵਰਾਜ ਵਾਲਿਆਂ ਦਾ, ਠੀਕ ਹੈ ਜੀ। ਬਾਈ ਇਹਨਾਂ ਨੇ ਦੇਣਾ ਟਰੈਕਟਰ ਇਹ। ਲੋ ਜੀ ਕਰੋ ਦਰਸ਼ਨ। ਬਾਕੀ ਆਪਾਂ ਇਹਦੀ ਚੰਗੀ ਤਰ੍ਹਾਂ ਵੀਡੀਓ ਕੱਲ੍ਹ ਨੂੰ ਬਣਾਉਂਗੇ ਬਾਈ, ਠੀਕ ਹੈ ਜੀ। ਲੋ ਜੀ ਰੰਗ ਵੀ ਬਾਈ ਪੂਰਾ ਉਹ ਕਰਤਾ ਇਹਦਾ, ਦੇਖੋ ਇਹਦਾ ਰੰਗ ਦਾ ਫਰਕ ਕਿੰਨਾ, ਠੀਕ ਹੈ ਜੀ। ਲੋ ਜੀ ਬਾਕੀ ਸੇਮ ਹੈ ਬਾਈ ਤਕਰੀਬਨ, ਠੀਕ ਹੈ ਜੀ। ਸਾਈਡ ਵਾਲੀ ਗ੍ਰਿਲ ਗਰੁੱਲ ਸੇਮ ਹੈ, ਮੁਰਲੀ ਥੋੜ੍ਹਾ ਜਿਹਾ ਗ੍ਰਿਲ ਦਾ ਫਰਕ ਪਾਤਾ, ਠੀਕ ਹੈ ਜੀ। ਬਾਕੀ ਮੁਰਲਾ ਹਿੱਸਾ ਲਗਭਗ ਸੇਮ ਹੈ, ਪਿਛਲਾ ਹਿੱਸਾ ਚੇਂਜ ਕਰਤਾ ਬਾਈ, ਠੀਕ ਹੈ ਜੀ। ਪਾਇਦਾਨ ਲਾ ਤੇ ਵਧੀਆ ਪਲੇਟਫਾਰਮ ਬਣਾਤਾ, ਓਕੇ ਜੀ। ਬਾਕੀ ਆਪਾਂ ਤੁਹਾਨੂੰ ਹੁਣ ਬਾਈ ਹਨੇਰਾ ਹੋ ਗਿਆ ਬਾਹਰ ਦੇਖੋ, ਠੀਕ ਹੈ ਜੀ। ਕੱਲ੍ਹ ਨੂੰ ਇਹਦੀ ਪੂਰੀ ਚੰਗੀ ਤਰ੍ਹਾਂ ਪ੍ਰੋਪਰ ਵੀਡੀਓ ਪਾਉਂਗੇ ਆਪਾਂ ਤੁਹਾਨੂੰ ਬਣਾ ਕੇ, ਜੋ ਵੀ ਗੱਲਬਾਤ ਆ ਸਾਰੀ ਦੱਸਾਂਗੇ, ਠੀਕ ਹੈ ਜੀ। ਤੇ ਲੋ ਜੀ ਦੇਖੋ ਬਾਈ ਸ਼ਾਮ ਦਾ ਵਿਊ ਕਿੰਨਾ ਘੈਂਟ ਆ ਸਾਡੇ ਰੋਪੜ ਏਜੰਸੀਆਂ ਦਾ। ਲੋ ਜੀ ਪੱਪੂ ਬਾਈ ਕਿਆ ਹਾਲ ਹੈ ਜੀ?
ਬਸ ਠੀਕ ਹੈ ਵੀਰੇ, ਵਧਾਈ।
ਆ ਗਿਆ ਪ੍ਰੋਟੈਕ ਤੁਹਾਡੇ ਕੋਲ ਵੀ?
ਹਾਂਜੀ ਹਾਂ, ਆ ਗਿਆ। ਮੁਬਾਰਕਾਂ ਤੁਹਾਨੂੰ ਵੀ ਸਾਰਿਆਂ ਨੂੰ।
ਕੱਦਾ ਰੌਲਾ ਪੈਂਦਾ, ਸਾਲ ਇਹ ਹੋ ਗਿਆ ਜੀ, ਹੈਂ।
ਹਾਂਜੀ ਹਾਂ, ਤਾਂ ਹੀ ਆ ਗਿਆ, ਹੁਣ ਆ ਗਿਆ। ਵਧੀਆ ਸਬਰ।
ਸਵਰਾਜ ਆਉਣਾ ਜੀ, ਪੈਦਾਨ ਨਾਲ ਆਉਣਾ, ਫਲਾਣਾ ਆਉਣਾ, ਆ ਗਿਆ ਲਓ।
ਹਾਂ, ਵਧੀਆ ਵੀਰੇ, ਟਰੈਕਟਰ ਬਹੁਤ ਵਧੀਆ ਸਾਰੇ।
ਅੱਛਾ ਜੀ, ਠੀਕ ਆ ਬਾਈ।
ਹਾਂ ਹਾਂ, ਕੱਲ੍ਹ ਨੂੰ ਬੱਲੋ ਸੌਂਕੜੀ ਜਾਏਗਾ ਵੀਹ ਤਰੀਕ ਨੂੰ।
ਅੱਛਾ ਬੱਲੋਵਾਲ ਸੌਂਖੜੀ, ਚਲੋ ਅੱਛਾ ਮੇਲੇ ਤੇ ਇਹਨੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਉੱਥੇ ਲੈ ਕੇ ਜਾਉਂਗੇ। ਹਾਂਜੀ ਹਾਂ, ਮੇਲੇ 'ਤੇ। ਹਾਂਜੀ ਹਾਂਜੀ।
ਉੱਥੇ ਲਾਉਂਗੇ ਇਹਦੀ ਪ੍ਰਦਰਸ਼ਨੀ ਕਰੋਗੇ, ਠੀਕ ਹੈ ਜੀ,
ਹਾਂ ਹਾਂ, ਟਰੈਕਟਰ ਬਹੁਤ ਵਧੀਆ, ਚੱਲਣ ਵੀ ਠੀਕ ਹੈ, ਬਹੁਤ ਵਧੀਆ ਵੀਰੇ।
ਠੀਕ ਹੈ ਜੀ, ਓਕੇ।
ਹਾਂ, ਇਹ ਕਹਿ ਹੂੰ
ਤੇ ਮਤਲਬ ਕਿ ਆਪਣਾ ਜਿਹੜਾ ਦੂਜਾ ਟਰੈਕਟਰ ਉਹ ਵੀ ਆਊਗਾ ਅੱਠ ਸੌ ਪਚਵੰਜਾ?
ਬੋਲੇ ਬੋਲ।
ਨਹੀਂ, ਜਿਹੜਾ ਆਪਣਾ ਜਿਹੜਾ ਹੁਣ ਆਉਂਦਾ ਤਾਂ ਪਹਿਲਾਂ ਉਹ ਵੀ ਆਊਗਾ, ਉਹ ਵੀ ਆਊਗਾ ਜੀ ਤਕਰੀਬਨ।
ਹਾਂ, ਉਹ ਵੀ ਹੁਣ ਵੀਰੇ ਆਉਣ ਤੇ ਪਤਾ ਲੱਗੂ, ਦੇਖੋ। ਹਾਂ, ਆਊਗਾ ਉਹ ਵੀ।
ਆਪਸ਼ਨ ਹੋਊਗੀ, ਜਿਹੜਾ ਮਰਜ਼ੀ ਲੈ ਲਓ, ਹੈ ਨਾ ਜੀ।
ਹਾਂ ਜੋ ਹਾਂ, ਆਪਸ਼ਨ ਹੋ ਗਈ, ਹਾਂ ਉਹ ਵੀ ਆਊਗਾ।
ਠੀਕ ਹੈ ਬਾਈ। ਬਾਈ ਕਹਿੰਦਾ ਦੋਨੇ ਮਾਡਲ ਆਉਂਗੇ, ਉਹ ਥੋੜ੍ਹੀ ਆਪਸ਼ਨ ਹੈ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ। ਇਹਦਾ ਰੇਟ ਦਾ ਵੀ ਫਰਕ ਹੋਊ, ਰੇਟ ਦਾ ਬਾਈ ਫਰਕ ਹੋਊਗਾ ਇਹਦਾ, ਕਿਉਂਕਿ ਖਰਚਾ ਕਰਿਆ ਕੰਪਨੀ ਨੇ, ਪੈਦਾ ਲਾਇਆ, ਹਿੱਸਾ ਬਦਲਿਆ, ਤਕਰੀਬਨ ਮੇਰੇ ਹਿਸਾਬ ਨਾਲ ਰੇਟ ਦਾ ਫਰਕ ਹੈ ਨਾ ਜੀ।
ਹਾਂ, ਰੇੜਾ ਫਰਕ ਆ। ਹਾਂ, ਸਭ ਬਾਤ ਹਾਂ, ਬਹੁਤ ਚੇਂਜ ਕਰਤੇ।
ਹਾਂ ਉਹ ਆਪਾਂ ਤੁਹਾਨੂੰ ਬਿਲਕੁਲ ਜੀ ਬਿਲਕੁਲ ਉਹ ਆਪਾਂ ਤੁਹਾਨੂੰ ਦੱਸੂਗੇ ਬਾਈ ਕੀ ਫਰਕ ਪਾਇਆ। ਬਾਕੀ ਠੀਕ ਹੈ ਜੀ, ਆਪਾਂ ਚੱਲੀਏ ਘਰ ਨੂੰ, ਲੇਟ ਹੋ ਗਏ ਬਾਈ ਅੱਜ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਆਹ ਸਾਹਮਣੇ ਬਾਈ ਦੇਖੋ ਇਹਨਾਂ ਨੇ ਬੋਰਡ ਬੋਰਡ ਨਵਾਂ ਲਾਤਾ ਬਾਈ, ਬੋਰਡ ਵੀ ਨਵਾਂ ਲਾਤਾ। ਚੜਾਈ ਆ ਸਵਰਾਜ ਵਾਲਿਆਂ ਦੀ ਯਾਰ ਤੁਹਾਡੀ। ਜੋਤੀ ਬਾਈ ਹਜੇ ਅੰਦਰ ਆ। ਦੇਖੋ ਸਾਰੀ ਏਜੰਸੀ ਵਾਲੇ ਲੰਘ ਗਏ ਬਾਈ। ਠੀਕ ਹੈ ਜੀ। ਬਾਈ ਨੇ ਨਾਲੇ ਸਾਰਿਆਂ ਨਾਲੋਂ ਦੂਰ ਜਾਣਾ। ਬਾਈ ਆਏ ਹੋ ਆ ਬਾਈ ਨੇ ਬਾਈ ਨੇ ਪਹੁੰਚਣਾ ਸਮਰਾਲੇ। ਬਾਈ ਆਉਂਦਾ ਵੀ ਸਾਰਿਆਂ ਨਾਲੋਂ ਪਹਿਲਾਂ, ਜਾਂਦਾ ਵੀ ਸਾਰਿਆਂ ਨਾਲੋਂ ਲੇਟ ਆ। ਠੀਕ ਹੈ ਜੀ। ਹਾਂ, ਬਾਕੀ ਸਾਡੇ ਜਿਹੜੇ ਲੋਕਲ ਆ ਸਾਡੇ ਵਰਗੇ ਛੇ ਛੇ ਵਜੇ ਤਾਂ ਮੈਂ ਲੇਟ ਹੋ ਗਏ ਤਾਂ ਛੇ ਵਜੇ ਘਰਾਂ ਹੁੰਦੇ ਆ ਬਾਈ, ਸੱਤ ਅੱਠ ਵਜੇ ਉਰੇ ਤੇ ਜਾਂਦੇ। ਉਹ ਦੇਖੋ ਬਾਈ, ਬਾਈ ਹੁਣ ਆਇਆ। ਸਵੇਰੇ ਬਾਈ ਸਾਰਿਆਂ ਨਾਲੋਂ ਪਹਿਲਾਂ ਆਉਂਦਾ, ਸ਼ਾਮ ਨੂੰ ਸਾਰਿਆਂ ਨਾਲੋਂ ਲੇਟ ਜਾਂਦਾ। ਠੀਕ ਹੈ ਜੀ। ਸਵਰਾਜ ਏਜੰਸੀ ਉਹ ਸਾਹਮਣੇ ਬਾਈ ਦਾ ਨੰਬਰ, ਬਾਈ ਨੰਬਰ ਨਹੀਂ ਲਵਾਇਆ ਤੇ ਯਾਰ ਤੁਸੀਂ ਨੰਬਰ ਨਹੀਂ, ਨੰਬਰ ਨਹੀਂ ਐਡ ਕਰਾਇਆ ਬਾਈ ਬੋਰਡ ਤੇ। ਤੇ ਬਾਕੀ ਚਲੋ ਠੀਕ ਆ ਬਾਈ, ਮਿਹਨਤ ਦਾ ਉਹ ਆ ਕਿਉਂਕਿ ਕੰਮ ਵੀ ਬਾਈ ਇਹਨਾਂ ਕੋਲ ਜ਼ਿਆਦਾ ਏ, ਪ੍ਰੈਸ਼ਰ ਵੱਧ ਹੁੰਦਾ ਉਨਾ ਹੀ। ਠੀਕ ਹੈ ਜੀ। ਉਨਾ ਹੀ ਟਾਈਮ ਵੱਧ ਦੇਣਾ ਪੈਂਦਾ, ਸਟਾਫ ਵੱਧ ਹੈ। ਠੀਕ ਹੈ ਜੀ। ਅੱਠ ਨੌ ਦਾ ਮਿਸਤਰੀ ਹੋਇਆ ਇਹਨਾਂ ਕੋਲ ਬਾਈ ਕੁੱਲ ਮਿਲਾ ਕੇ। ਠੀਕ ਹੈ ਜੀ। ਚਲੋ ਬਾਈ, ਬਹੁਤ ਵਧੀਆ ਕੰਮ ਕਰ ਰਿਹਾ ਸਾਡੇ ਮਿੱਤਰ ਨੇ ਬਹੁਤ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਅਗਲੀ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।